ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Minder Biria ਤੇ ਅੱਜ ਅਸੀਂ ਆਏ ਹਾਂ ਜੀ ਡੱਬਵਾਲੀ ਮੰਡੀ ਤੇ। ਇਹ ਮੰਡੀ ਹਰ ਐਤਵਾਰ ਨੂੰ ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ ਲੱਗਦੀ ਹੈ ਤੇ ਇੱਥੇ ਹਰ ਤਰ੍ਹਾਂ ਦੀ ਨਸਲ ਦੀਆਂ ਮੱਝਾਂ ਦੇਖਣ ਨੂੰ ਮਿਲਦੀਆਂ ਨੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਚੌਂਕੀ ਡੇਅਰੀ ਫਾਰਮ ਤੇ।
ਆਹ ਦੇਖੋ ਕਿੰਨੀ ਸੋਹਣੀ ਮੱਝ ਹੈਗੀ, ਪੂਰਾ ਕੱਦ ਹੈਗਾ ਮੱਝ ਦਾ।
ਤੇ ਅੱਜ ਦੀ ਵੀਡੀਓ ਆਪਾਂ ਕਰ ਰਹੇ ਹਾਂ ਬਈ ਡੱਬ ਵਾਲੀ ਮੰਡੀ
ਤੇ ਅੰਕਲ ਹੋਰੀ ਆਏ ਨੇ ਇੱਥੇ ਆਪਣੀਆਂ ਤਿੰਨ ਮੱਝਾਂ ਲੈ ਕੇ ਵੇਚਣ ਲਈ ਤੇ ਆਪਾਂ ਅੰਕਲ ਹੋਰਾਂ ਨਾਲ ਗੱਲਬਾਤ ਕਰ ਦਿਆਂਗੇ।
ਤੇ ਇੰਡੀਆ ਦੀ ਕਹਿ ਸਕਦੇ ਆਪਾਂ ਬਹੁਤ ਵੱਡੀ ਮੰਡੀ ਹੈਗੀ ਤੇ ਹਰੇਕ ਇਹ ਐਤਵਾਰ ਨੂੰ ਲੱਗਦੀ ਤੇ ਜਿਹਦੇ ਵਿੱਚ ਮੱਝਾਂ ਗਾਵਾਂ ਆਉਂਦੀਆਂ ਨੇ।
ਸਤਿ ਸ੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਦਾ ਆਪਣਾ ਜਿਹੜਾ ਮੇਨ ਟੌਪਿਕ ਆ
ਕੀ ਨਾਮ ਹੈ ਜੀ ਆਪਣਾ?
ਅਮਰ ਸਿੰਘ।
ਅਮਰ ਸਿੰਘ।
ਉਹ ਮੱਝਾਂ ਤੇ ਹੀ ਹੈ ਤੇ ਆਪਾਂ
ਕਿਹੜਾ ਪਿੰਡ ਹੈ ਜੀ?
ਜੇਸੂ ਮਲਕਾਣਾ, ਕਾਲੇ ਵਾਲੀ ਮੰਡੀ ਤੋਂ।
ਮੱਝਾਂ ਦੀ ਵੀਡੀਓ ਸ਼ੂਟ ਕਰ ਦਿਆਂਗੇ।
ਠੀਕ ਹੈ ਜੀ।
ਤੇ ਬਈ ਤੁਹਾਨੂੰ ਪਹਿਲੀ ਮੱਝ ਦਿਖਾਉਣੇ ਆ ਕਿ ਇੱਥੇ ਬਹੁਤ ਹੀ ਜ਼ਿਆਦਾ
ਅੱਜ ਇੱਥੇ ਤੁਸੀਂ ਕੀ ਲੈ ਕੇ ਆਏ ਹੋ ਜੀ?
ਚਾਰ ਮੱਝਾਂ ਲੈ ਕੇ ਆਏ।
ਚਾਰ ਮੱਝਾਂ ਲੈ ਕੇ ਆਏ ਹੋ।
ਕੁਆਲਿਟੀ ਤੇ ਆ ਦੇਖੋ ਬਈ ਡੱਬੀ ਮੱਝ ਆ, ਨੀਲੀ ਰਾਵੀ ਦੀ ਹੈਗੀ ਹੈ ਤੇ ਬਾਕੀ ਦੇਖ ਸਕਦੇ ਹੋ।
ਅੰਕਲ ਹੋਰੀ ਕਹਿੰਦੇ ਵੀ ਅੱਜ ਅਸੀਂ ਇੱਥੇ ਚਾਰ ਮੱਝਾਂ ਲੈ ਕੇ ਆਏ ਆਂਗੇ ਵੇਚਣ ਵਾਸਤੇ ਤੇ ਆਪਾਂ ਅੰਕਲ ਤੋਂ ਕੱਲੀ ਕੱਲੀ ਮੱਝ ਬਾਰੇ ਪੁੱਛਦੇ ਆਂ, ਗੱਲਬਾਤ ਕਰਦੇ ਆਂਗੇ।
ਕੋਈ ਹੈ ਗਰੰਟੀ ਵਾਲੀ? ਤੇ ਬਾਕੀ ਦਿਖਾਉਣੇ ਆ ਅੱਗੇ ਚੱਲ ਕੇ ਤੁਹਾਡੇ ਨਾਲ ਗੱਲ ਕਰਾਵਾਂਗੇ ਤੇ
ਆਹ ਤੇ ਗਰੰਟੀ ਵਾਲੀ
ਤੇ ਸੌਦੇ ਵਾਸਤੇ ਵੀ ਆ ਗਏ ਨੇ ਬੰਦੇ,
ਰੇਟ ਰੂਟ ਦੀ ਬਈ ਜਾਣਕਾਰੀ ਲਵਾਂਗੇ। ਤੇ ਰੇਟ ਦੀ ਗੱਲ ਕਰਦੇ ਆਂ ਬਈ ਤੇ ਆਪਾਂ ਦੇਖੋ ਮੱਝ ਪੂਰੀ ਹੁਣ ਘੈਂਟ ਗੱਲਬਾਤ ਆ ਗਈ
ਕਿਉਂਕਿ ਇਸ ਮੰਡੀ ਤੇ ਗਾਹਕ ਬਹੁਤ ਹੈਗਾ ਜੀ।
ਝੋਟੀ ਦੀ,
ਕਿਸੇ ਵੀ ਵੀਰ ਭਾਈ ਨੇ ਆਪਣੀ ਕੋਈ ਮੱਝ ਲੈਣੀ ਹੋਵੇ ਜਾਂ ਵੇਚਣੀ ਹੋਵੇ ਤਾਂ ਇੱਥੇ ਮੰਡੀ ਤੇ ਆ ਕੇ ਆਪਣੀਆਂ ਮੱਝਾਂ ਦਾ ਸੌਦਾ ਕਰ ਸਕਦਾ ਹੈਗਾ।
ਦੇਖ ਸਕਦੇ ਹੋ ਹਨਾ। ਬਾਈ ਦੀ ਮੱਝ ਦਾ ਰੇਟ ਹੈਗਾ ਇੱਕ ਦਸ ਤੇ ਬਾਕੀ ਦੇਖ ਸਕਦੇ ਤੋਰ ਕੇ ਤੁਹਾਨੂੰ ਚੈੱਕ ਕਰਾਉਣੇ।
ਬਹੁਤ ਸੋਹਣੀਆਂ ਮੱਝਾਂ ਨੇ।
ਤੇ ਸੂਈ ਵੀ ਹੈਗੀ, ਥਣ ਥੁਣ ਪੂਰਾ ਚੰਗਾ
ਤੇ ਆਜੋ ਜੀ, ਆਪਾਂ ਅੰਕਲ ਹੋਰਾਂ ਨਾਲ ਗੱਲਬਾਤ ਕਰਦੇ ਆਂਗੇ ਮੱਝਾਂ ਬਾਰੇ।
ਇੱਥੇ ਹੀ ਖੜ ਕੇ ਗੱਲ ਕਰੇ
ਆਜੋ ਅੰਕਲ, ਅੱਗੇ ਆਜੋ ਮੱਝਾਂ ਕੋਲੇ ਜੀ।
ਇਧਰ
ਹਾਂਜੀ ਅੰਕਲ ਜੀ, ਹੁਣ ਦੱਸੋ ਜੀ ਆਪਣੀ ਕਿਹੜੀ ਮੱਝ ਹੈ ਜੀ ਆਪਣੀ?
ਰੁਕ ਜਾ
ਆਹ ਮੱਝ ਪਹਿਲਾ ਸੂਆ ਝੋਟੀ ਹੈ।
ਇਹ ਵਾਲੀ ਜੀ
ਹਾਂਜੀ, ਬਾਰਾਂ ਤੇਰਾਂ ਕਿਲੋ ਦੁੱਧ ਦੇਊ।
ਬਾਈ ਨਾਲ ਗੱਲ ਕਰਾਉਣਾ। ਬਾਈ ਕੋਲੇ ਮੱਝ ਸੇਲ ਆ ਬਹੁਤ ਹੀ ਚੰਗੀ।
ਬਾਰਾਂ ਤੇਰਾਂ ਕਿਲੋ ਦੁੱਧ ਹੈ ਜੀ, ਪਹਿਲਾ ਸੂਆ ਹੈਗਾ।
ਬਾਈ ਸਤਿ ਸ਼੍ਰੀ ਅਕਾਲ ਬਾਈ, ਆਪਣਾ ਨਾਮ ਤੇ ਪਿੰਡ ਦੱਸ ਦਿਓ।
ਤੇ ਇਹਦੀ ਜਿਹੜੀ ਮਾਂ ਸੀ ਜੀ, ਉਹਦੇ ਥੱਲੇ ਕਿੰਨਾ ਸੀਗਾ ਦੁੱਧ ਜੀ?
ਉਹਨੇ ਸੋਲਾਂ ਸਤਾਰਾਂ ਕਿਲੋ ਦੁੱਧ।
ਤੇ ਪਿੰਡ ਕਿਹੜਾ ਪੈਂਦਾ ਬਾਈ ਤੇ ਜ਼ਿਲ੍ਹਾ ਕਿਹੜਾ ਪੈਂਦਾ?
ਸੋਲਾਂ ਸਤਾਰਾਂ ਕਿਲੋ ਦੁੱਧ ਉਹਦੀ ਮਾਂ ਥੱਲੇ ਸੀਗਾ। ਠੀਕ ਹੈ ਜੀ।
ਜ਼ਿਲ੍ਹਾ ਸਰਸਾ। ਤੇ ਬਈ ਆਪਣਾ ਮੱਝ ਦੇ ਬਾਰੇ ਜਾਣਕਾਰੀ ਦਿਓ।
ਤੇ ਪਹਿਲਾ ਸੂਆ ਹੈ ਤੇ ਕਿੰਨੇ ਦਿਨ ਰਹਿ ਗਏ ਜਿਹਦੇ?
ਠੀਕ ਆ
ਸੂਈ ਸਵਾਈ ਹੈ,
ਅਜੇ ਸੂਈ ਵੀ ਹੈ।
ਬਈ, ਤੇ ਦੁੱਧ ਕਿੰਨਾ ਬਈ ਹੁਣ ਇਹ ਥੱਲੇ?
ਮਗਰ ਕੀ ਹੈ ਜਿਹਦੇ?
ਮਗਰ ਕੱਟਾ ਹੈ।
ਮਾੜਾ ਦਿਖਾਓ ਬੱਚਾ, ਦਿਖਾਓ ਵੀਰੇ ਗਾਂਹ ਕਰਕੇ।
ਠੀਕ ਆ, ਤੇ ਹੁਣ ਕਿੰਨੇ ਦਿਨ ਹੋਏ ਤੇ ਆਇਆ ਸੂਈ ਨੂੰ? ਤਿੰਨ ਚਾਰ ਦਿਨਾਂ ਦੇ।
ਮਗਰ ਕੱਟਾ ਜੀ, ਪਹਿਲਾ ਸੂਆ ਹੈਗਾ, ਬਾਰਾਂ ਤੇਰਾਂ ਲੀਟਰ ਦੁੱਧ ਹੈਗਾ ਗਾ ਤੇ ਚੰਗੀ ਨਸਲ ਦੀ ਮੱਝ ਹੈ ਜੀ।
ਬਾਕੀ ਤੁਸੀਂ ਬੋਡੀ ਸਟਰਕਚਰ ਦੇਖੋ। ਤੇ ਮਗਰ ਕੀ ਆ ਇਹਦੇ? ਤੇ ਥਣ ਥੁਣ ਪੂਰਾ ਚੰਗਾ ਲੱਗਿਆ ਹੋਇਆ ਹੈਗਾ ਤੇ ਦਸ ਲੀਟਰ ਦੁੱਧ ਤਿਆਰ ਆ।
ਇਹਦੀ ਮਾਂ ਦੇ ਥੱਲੇ ਵੀ ਪੰਦਰਾਂ ਸੋਲਾਂ ਲੀਟਰ ਦੁੱਧ ਅੰਕਲ ਹੋਰੀ ਦੱਸ ਰਹੇ ਨੇ ਵੀ ਸੀਗਾ।
ਤੇ ਆਪਾਂ ਇਹਦਾ ਰੇਟ ਕੀ ਕਰਦੇ ਆ ਬਈ? ਜਾਇਜ਼ ਜਾਇਜ਼ ਲੈਣ ਦਾ ਲੈਣ ਵਾਲਾ।
ਤੇ ਬਹੁਤ ਸੋਹਣੀ ਤੰਦਰੁਸਤ ਮੱਝ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਆ ਬਈ, ਤੇ ਆਪਣਾ ਕੰਟੈਕਟ ਨੰਬਰ ਦੱਸਿਓ। ਹਾਂ ਹਾਂ ਠੀਕ ਆ ਬਈ, ਧੰਨਵਾਦ।
ਤੇ ਆਹ ਵੀ ਮੱਝ ਆਪਣੀ ਅੰਕਲ ਜੀ?
ਗੱਲੂ ਪਿੱਛੇ ਕਰ ਦੇ।
ਬਸ ਉਹਦੀ ਵੀ ਬਣਾਉਣੀ ਆ।
ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਦੇਊਗੀ।
ਅੱਛਾ ਜੀ, ਇਹ ਸੂਈ ਹੋਈ ਹੈ ਜੀ,
ਹਾਂਜੀ ਹਾਂਜੀ, ਸੂਈ ਸਵਾਈ ਦੂਜਾ
ਸਕੂਲ ਨਹੀਂ ਗਿਆ ਓਏ ਅੱਜ ਕੱਲ੍ਹ ਛੁੱਟੀ ਆ ਓਏ।
ਦੂਜਾ ਸੂਆ ਜੀ। ਤੇ ਕਿੰਨੇ ਦਿਨ ਹੋਏ ਜੀ ਸੂਈ ਨੂੰ?
ਸੰਡੇ ਕਾਹਨੂੰ ਆ, ਸਾਡਾ ਸੰਡੇ ਨੂੰ ਵੀ ਲੱਗਦਾ ਹੁੰਦਾ ਸੀਗਾ।
ਸੂਈ ਨੂੰ ਅੱਜ ਪੰਜ ਦਿਨ ਹੋ ਗਏ।
ਪੰਜ ਦਿਨ ਹੋਏ ਆ ਜੀ ਸੂਈ ਨੂੰ।
ਹੈਂ
ਤੇ ਦੁੱਧ ਜੀ
ਪੰਦਰਾਂ ਦੁੱਧ ਹੁਣ ਬਾਰਾਂ ਤੇਰਾਂ ਕਿਲੋ ਤਿਆਰ ਆ, ਪੰਦਰਾਂ ਕਿਲੋ ਦੇਊ।
ਰਾਤ ਨਾ ਇੱਕ ਟੀਕੇ ਬਾਰੇ ਪੜ੍ਹਨਾ ਆਪਾਂ, ਰਾਤ ਇੱਕ ਟੀਕੇ ਬਾਰੇ ਜਾਣਕਾਰੀ ਕਰਨੀ ਹੈ ਕਿ ਰਾਤ ਮੈਂ ਇੱਕ ਵੀਡੀਓ ਦੇਖੀ ਜਾਂਦਾ ਸੀਗਾ ਤੇ ਉਹਦੇ ਬਾਰੇ ਆਪਾਂ ਨਾ ਦੇਖਣਾ ਨਾ ਨਾ
ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਹੈ ਜੀ, ਪੰਦਰਾਂ ਲੀਟਰ ਤੱਕ ਦੁੱਧ ਇਹਦੀ ਜਾਊਗਾ। ਤੇ ਅੰਕਲ ਜੀ ਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈ ਇੱਕ ਲੱਖ ਦਸ ਹਜ਼ਾਰ,
ਹੋਵੇ ਤੇ ਤੁਰਤ ਪੈਰ ਥਣ ਚੜਦਾ ਤੇ ਲੱਗਦਾ ਕੋਈ ਡਾਕਟਰ ਵਰਤੀ ਜਾਂਦਾ ਸੀਗਾ ਪਹਿਲਾਂ ਤਾਂ ਟੀਕਾ ਹੀ ਮਤਲਬ ਐ
ਇੱਕ ਲੱਖ ਦਸ ਹਜ਼ਾਰ ਰੁਪਈਆ। ਤੇ ਜਿਹੜੀ ਆਪਣੀ ਦੂਜੀ ਝੋਟੀ ਸੀ ਜੀ?
ਉਹਦੀ ਡਿਮਾਂਡ ਹੈ ਪਚਾਨਵੇਂ ਹਜ਼ਾਰ।
ਹੁੰਦਾ
ਪਚਾਨਵੇਂ।
ਇਹ ਤਾਂ ਝੋਟੀ ਹੈ
ਦੇਖੋ ਜੀ, ਬਹੁਤ ਸੋਹਣੀਆਂ ਮੱਝਾਂ ਨੇ, ਰੇਟ ਵੀ ਜਾਇਜ਼ ਅੰਕਲ ਦੇ। ਬਾਕੀ ਮੌਕੇ ਤੇ ਜਿਹੜਾ ਸੌਦਾ ਹੁੰਦਾ ਜੀ ਉਹ ਆਪਣਾ ਮੌਕੇ ਤੇ ਹੁੰਦਾ।
ਮੋੜ ਲਈ।
ਤੇ ਬਹੁਤ ਤੰਦਰੁਸਤ ਮੱਝਾਂ ਨੇ, ਜੈਡ ਬਲੈਕ ਮੱਝਾਂ ਨੇ ਸਾਰੀਆਂ।
ਇਹਨੂੰ ਬੰਨ ਹੀ ਲੈ ਯਾਰ, ਪਿੱਛੇ ਖੜ ਕੇ ਕਰ ਲਈ ਗੱਲ
ਇਹਦੇ ਥੱਲੇ ਬੱਚਾ ਕੀ ਹੈ ਜੀ? ਇਹਦੇ ਮਗਰ ਵੀ ਕੱਟਾ ਹੈਗਾ। ਤੇ ਅੰਕਲ ਜੀ ਆ ਇਹਦੇ ਬਾਰੇ ਵੀ ਦੱਸੋ ਜੀ ਹੁਣ।
ਇਹ ਸੂਣ ਵਾਲੀ ਹੈ, ਇਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਣਾ।
ਆ ਜਾਓ ਅੱਗੇ ਆ ਜਾਓ। ਇਹ ਮੱਝ ਸੂਣ ਵਾਲੀ ਹੈਗੀ ਤੇ ਕਿੰਨਵੇਂ ਸੂਏ ਹੋਊਗੀ?
ਹਾਂਜੀ, ਤੀਜੇ ਸੂਏ ਸੂਗੀ।
ਸਤਾਰਾਂ ਅਠਾਰਾਂ ਲੀਟਰ ਦੁੱਧ ਹੋਊਗਾ ਥੱਲੇ।
ਹਾਂ, ਜ਼ਿੰਮੇਵਾਰੀ ਤੇ ਦੇ ਦਿਆਂਗੇ।
ਠੀਕ ਹੈ।
ਇੱਕ ਨਾ ਝੋਟੀ ਦੀ ਵੀਡੀਓ ਲੈ ਕੇ
ਇਹਦਾ ਕੀ ਰੇਟ ਅੰਕਲ ਜੀ?
ਇਹਦਾ ਮੁੱਲ ਹੈ ਇੱਕ ਚਾਲੀ।
ਆਣਾ ਤੇ ਬਾਈ ਨਾਲ ਗੱਲ ਕਰਾਉਣੇ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਇੱਕ ਲੱਖ ਚਾਲੀ ਹਜ਼ਾਰ ਰੁਪਈਆ ਇਹਦਾ ਮੁੱਲ ਹੈ ਜੀ।
ਤੇ ਬਾਈ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਦਿਓ ਵੀ ਪਹਿਲੇ ਸੂਏ ਆ ਤੇ ਕਿੰਨੇ ਸਾਲ ਉਮਰ ਹੋ ਬਈ ਇਹਦੀ?
ਮਾੜਾ ਖੋਲ ਕੇ ਤੋਰ ਕੇ ਦਿਖਾ ਦਿਓ ਭਾਈ। ਇਹ ਬਹੁਤ ਸੋਹਣੀ ਮੱਝ ਹੈ ਜੀ, ਹੱਡ ਪੈਰ ਖੁੱਲੇ ਆ, ਚੰਗੀ ਨਸਲ ਦੀ ਮੱਝ ਹੈਗੀ।
ਸਾਢੇ ਤਿੰਨ ਸਾਲ। ਤੇ ਕਿੰਨੇ ਦਿਨ ਰਹਿੰਦੇ ਬਈ ਸੂਣ ਦੇ?
ਦੇਖੋ ਥਣਾ ਥੁਣਾ ਦੀ ਵੀ ਓਕੇ ਹੈ ਜਮਾਂ, ਪੂਰਾ ਵਧੀਆ ਲੇਵਾ ਹੈਗਾ।
ਠੀਕ ਆ ਠੀਕ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਠੰਡੀ ਸੀਲ ਚੈੱਕ ਕਰਾਂਗੇ ਮਾੜੀ ਮੋਟੀ ਹੱਥ ਲਾ ਕੇ। ਠੰਡੀ ਸੀਲ ਦੇਖੋ ਤੁਸੀਂ, ਪੂਰੀ ਠੰਡੀ ਸੀਲ ਹੈਗੀ, ਠੀਕ ਹੈ।
ਆਪਾਂ ਦੇਖ ਸਕਦੇ ਹਾਂ ਚਾਲ ਮੱਝ ਦੀ, ਕੋਈ ਤਰ੍ਹਾਂ ਦਾ ਲੰਗ ਨਹੀਂ ਮਾਰਦੀ, ਪੂਰੀ ਵਧੀਆ ਤੰਦਰੁਸਤ ਮੱਝ ਹੈਗੀ।
ਤੇ ਬਾਕੀ ਮੰਡੀ ਲੱਗਿਆ ਕਰਕੇ ਵਿੱਚ ਥੋੜਾ ਬਹੁਤ ਕਰ ਦਿੰਦਾ। ਤੇ ਬਈ ਆਪਾਂ ਦਾ ਰੇਟ ਕੀ ਕਰਦੇ ਆਂਗੇ? ਅੱਸੀ ਹਜ਼ਾਰ ਰੁਪਏ ਕਰਦੇ ਹੋ। ਤੇ ਇਹਦੀ ਮਾਂ ਥੱਲੇ ਦੁੱਧ ਪਤਾ ਕੋਈ ਕਿੰਨਾ ਕਿੰਨਾ ਸੀਗਾ?
ਕਿਸੇ ਵੀ ਵੀਰ ਭਾਈ ਨੇ ਮੱਝਾਂ ਲੈਣੀਆਂ ਹੋਣ ਤਾਂ ਅੰਕਲ ਹੋਰਾਂ ਨਾਲ ਕੰਟੈਕਟ ਕਰ ਸਕਦੇ ਨੇ।
ਠੀਕ ਆ ਬਈ, ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਬਈ। ਠੀਕ ਆ, ਤਾਂ
ਬਹੁਤ ਵਧੀਆ ਤੇ ਚੰਗੀਆਂ ਨਸਲ ਦੀਆਂ ਮੱਝਾਂ ਨੇ।
ਚੱਲ
ਤੇ ਅੰਕਲ ਜੀ ਇੱਕ ਵਾਰੀ ਆਪਣਾ ਨੰਬਰ ਬੋਲ ਦਿਓ ਆਪਣਾ।
ਨੰਬਰ ਆਪਣਾ ਚੁਰਾਨਵੇਂ ਛੇ ਸੌ ਚੌਂਹਠ
ਸ਼ੌਂਕੀ ਡੇਅਰੀ ਫਾਰਮਰ
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਇਕਿਆਸੀ ਨੌ ਦਸ, ਚੁਰਾਨਵੇਂ ਛੇ ਸੌ ਚੌਂਹਠ ਇਕਿਆਸੀ ਨੌ ਦਸ।
ਵੇਖੀਆਂ ਸੀਗਾ ਝੋਟੀ ਦੇ ਗਾਂ ਲੈ ਕੇ ਆਏ ਸੀ ਨਾ, ਦੋ ਝੋਟੀ ਤੇ ਇੱਕ ਮੱਝ।
ਲਓ ਜੀ, ਕਿਸੇ ਵੀ ਵੀਰ ਭਾਈ ਨੇ ਮੱਝਾਂ ਲੈਣੀਆਂ ਹੋਣ ਤਾਂ ਅੰਕਲ ਹੋਰਾਂ ਨਾਲ ਕੰਟੈਕਟ ਕਰ ਸਕਦੇ ਨੇ।
ਵਾਹਵਾ ਫੋਨ ਆ ਗਏ ਸੀਗੇ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Minder Biria ਤੇ ਅੱਜ ਅਸੀਂ ਆਏ ਹਾਂ ਜੀ ਡੱਬਵਾਲੀ ਮੰਡੀ ਤੇ।
ਬਹੁਤ ਬਹੁਤ ਧੰਨਵਾਦ।
ਇਹ ਮੰਡੀ ਹਰ ਐਤਵਾਰ ਨੂੰ ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ ਲੱਗਦੀ ਹੈ ਤੇ ਇੱਥੇ ਹਰ ਤਰ੍ਹਾਂ ਦੀ ਨਸਲ ਦੀਆਂ ਮੱਝਾਂ ਦੇਖਣ ਨੂੰ ਮਿਲਦੀਆਂ ਨੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਸ਼ੌਂਕੀ ਡੇਅਰੀ ਫਾਰਮ ਤੇ।
ਆਹ ਦੇਖੋ ਕਿੰਨੀ ਸੋਹਣੀ ਮੱਝ ਹੈਗੀ, ਪੂਰਾ ਕੱਦ ਹੈਗਾ ਮੱਝ ਦਾ।
ਤੇ ਅੱਜ ਦੀ ਵੀਡੀਓ ਆਪਾਂ ਕਰ ਰਹੇ ਹਾਂ ਬਈ ਡੱਬ ਵਾਲੀ ਮੰਡੀ
ਤੇ ਅੰਕਲ ਹੋਰੀ ਆਏ ਨੇ ਇੱਥੇ ਆਪਣੀਆਂ ਤਿੰਨ ਮੱਝਾਂ ਲੈ ਕੇ ਵੇਚਣ ਲਈ ਤੇ ਆਪਾਂ ਅੰਕਲ ਹੋਰਾਂ ਨਾਲ ਗੱਲਬਾਤ ਕਰ ਦਿਆਂਗੇ।
ਤੇ ਇੰਡੀਆ ਦੀ ਕਹਿ ਸਕਦੇ ਆਪਾਂ ਬਹੁਤ ਵੱਡੀ ਮੰਡੀ ਹੈਗੀ ਤੇ ਹਰੇਕ ਇਹ ਐਤਵਾਰ ਨੂੰ ਲੱਗਦੀ ਤੇ ਜਿਹਦੇ ਵਿੱਚ ਮੱਝਾਂ ਗਾਵਾਂ ਆਉਂਦੀਆਂ ਨੇ।
ਸਤਿ ਸ੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਦਾ ਆਪਣਾ ਜਿਹੜਾ ਮੇਨ ਟੌਪਿਕ ਆ
ਕੀ ਨਾਮ ਹੈ ਜੀ ਆਪਣਾ?
ਅਮਰ ਸਿੰਘ,
ਅਮਰ ਸਿੰਘ।
ਉਹ ਮੱਝਾਂ ਤੇ ਹੀ ਹੈ ਤੇ ਆਪਾਂ
ਕਿਹੜਾ ਪਿੰਡ ਹੈ ਜੀ?
ਜੇਸੂ ਮਲਕਾਣਾ, ਕਾਲੇ ਵਾਲੀ ਮੰਡੀ ਤੋਂ।
ਮੱਝਾਂ ਦੀ ਵੀਡੀਓ ਸ਼ੂਟ ਕਰ ਦਿਆਂਗੇ।
ਠੀਕ ਹੈ ਜੀ।
ਤੇ ਬਈ ਤੁਹਾਨੂੰ ਪਹਿਲੀ ਮੱਝ ਦਿਖਾਉਣੇ ਆ ਕਿ ਇੱਥੇ ਬਹੁਤ ਹੀ
ਅੱਜ ਇੱਥੇ ਤੁਸੀਂ ਕੀ ਲੈ ਕੇ ਆਏ ਹੋ ਜੀ?
ਚਾਰ ਮੱਝਾਂ ਲੈ ਕੇ ਆਏ।
ਚਾਰ ਮੱਝਾਂ ਲੈ ਕੇ ਆਏ ਹੋ।
ਕੁਆਲਿਟੀ ਤਿਆਰ ਖੜੀ ਡੱਬੀ ਮੱਝ ਹੈ ਨੀਲੀ ਰਾਵੀ ਤੇ ਬਾਕੀ ਦੇਖ ਸਕਦੇ ਹੋ।
ਅੰਕਲ ਹੋਰੀ ਕਹਿੰਦੇ ਵੀ ਅੱਜ ਅਸੀਂ ਇੱਥੇ ਚਾਰ ਮੱਝਾਂ ਲੈ ਕੇ ਆਏ ਆਂਗੇ ਵੇਚਣ ਵਾਸਤੇ। ਤੇ ਆਪਾਂ ਅੰਕਲ ਤੋਂ ਕੱਲੀ ਕੱਲੀ ਮੱਝ ਬਾਰੇ ਪੁੱਛਦੇ ਆਂ, ਗੱਲਬਾਤ ਕਰਦੇ ਆਂਗੇ।
ਤੇ ਬਾਕੀ ਦਿਖਾਉਣੇ ਆ ਅੱਗੇ ਚੱਲ ਕੇ ਤੁਹਾਡੇ ਨਾਲ ਗੱਲ ਕਰਾਵਾਂਗੇ ਤੇ
ਆਹ ਤੇ ਗਰੰਟੀ ਵਾਲੀਆਂ ਝੋਟੀਆਂ ਹੀ ਜਿਹੜੀਆਂ ਮੱਝ।
ਤੇ ਸੌਦੇ ਵਾਸਤੇ ਵੀ ਆ ਗਏ ਨੇ ਬੰਦੇ,
ਰੇਟ ਰੂਟ ਦੀ ਬਈ ਜਾਣਕਾਰੀ ਦੇਵਾਂਗੇ। ਤੇ ਰੇਟ ਦੀ ਗੱਲ ਕਰਦੇ ਆਂ ਤੇ ਆਪਾਂ ਦੇਖੋ ਮੱਝ ਪੂਰੀ ਹੁਣ ਘੈਂਟ ਗੱਲਬਾਤ ਆ ਗਈ
ਕਿਉਂਕਿ ਇਸ ਮੰਡੀ ਤੇ ਗਾਹਕ ਬਹੁਤ ਹੈਗਾ ਜੀ।
ਝੋਟੀ ਦੀ,
ਕਿਸੇ ਵੀ ਵੀਰ ਭਾਈ ਨੇ ਆਪਣੀ ਕੋਈ ਮੱਝ ਲੈਣੀ ਹੋਵੇ ਜਾਂ ਵੇਚਣੀ ਹੋਵੇ ਤਾਂ ਇੱਥੇ ਮੰਡੀ ਤੇ ਆ ਕੇ ਆਪਣੀਆਂ ਮੱਝਾਂ ਦਾ ਸੌਦਾ ਕਰ ਸਕਦਾ ਹੈਗਾ।
ਦੇਖ ਸਕਦੇ ਹੋ ਹਨਾ। ਬਾਈ ਦੀ ਮੱਝ ਦਾ ਰੇਟ ਹੈਗਾ ਇੱਕ ਦਸ। ਤੇ ਬਾਕੀ ਦੇਖ ਸਕਦੇ ਤੋਰ ਕੇ ਤੁਹਾਨੂੰ ਚੈੱਕ ਕਰਾਉਣੇ।
ਬਹੁਤ ਸੋਹਣੀਆਂ ਮੱਝਾਂ ਨੇ।
ਤੇ ਸੂਈ ਵੀ ਹੈਗੀ, ਥਣ ਥੁਣ ਬਹੁਤ ਚੰਗਾ।
ਤੇ ਆਜੋ ਜੀ, ਆਪਾਂ ਅੰਕਲ ਹੋਰਾਂ ਨਾਲ ਗੱਲਬਾਤ ਕਰਦੇ ਆਂਗੇ ਮੱਝਾਂ ਬਾਰੇ।
ਇੱਥੇ ਹੀ ਖੜ ਕੇ ਗੱਲ ਕਰੇ।
ਆਜੋ ਅੰਕਲ, ਅੱਗੇ ਆਜੋ ਮੱਝਾਂ ਕੋਲੇ ਜੀ।
ਹਾਂਜੀ ਅੰਕਲ ਜੀ, ਹੁਣ ਦੱਸੋ ਜੀ ਆਪਣੀ ਕਿਹੜੀ ਮੱਝ ਹੈ ਜੀ ਆਪਣੀ?
ਇਧਰ ਨੂੰ ਰੁਕ ਜਾ।
ਆਹ ਮੱਝ ਪਹਿਲਾ ਸੂਆ ਝੋਟੀ ਹੈ।
ਇਹ ਵਾਲੀ ਜੀ
ਹਾਂਜੀ, ਬਾਰਾਂ ਤੇਰਾਂ ਕਿਲੋ ਦੁੱਧ ਦੇਊ।
ਬਾਈ ਨਾਲ ਗੱਲ ਕਰਾਉਣਾ, ਬਾਈ ਕੋਲੇ ਮੱਝ ਸੇਲ ਆ, ਬਹੁਤ ਹੀ ਚੰਗੀ।
ਬਾਰਾਂ ਤੇਰਾਂ ਕਿਲੋ ਦੁੱਧ ਹੈ ਜੀ, ਪਹਿਲਾ ਸੂਆ ਹੈਗਾ।
ਬਾਈ ਸਤਿ ਸ਼੍ਰੀ ਅਕਾਲ। ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਤੇ ਇਹਦੀ ਜਿਹੜੀ ਮਾਂ ਸੀ ਜੀ, ਉਹਦੇ ਥੱਲੇ ਕਿੰਨਾ ਸੀਗਾ ਦੁੱਧ ਜੀ?
ਉਹਨੇ ਸੋਲਾਂ ਸਤਾਰਾਂ ਕਿਲੋ
ਤੇ ਪਿੰਡ ਕਿਹੜਾ ਪੈਂਦਾ ਬਾਈ?
ਸੋਲਾਂ ਸਤਾਰਾਂ ਕਿਲੋ ਦੁੱਧ ਉਹਦੀ ਮਾਂ ਥੱਲੇ ਸੀਗਾ।
ਤੇ ਜ਼ਿਲ੍ਹਾ ਕਿਹੜਾ ਪੈਂਦਾ?
ਠੀਕ ਹੈ ਜੀ।
ਜ਼ਿਲ੍ਹਾ ਸਰਸਾ। ਤੇ ਬਈ ਆਪਣਾ ਮੱਝ ਦੇ ਬਾਰੇ ਜਾਣਕਾਰੀ ਦਿਓ।
ਤੇ ਪਹਿਲਾ ਸੂਆ ਹੈ ਤੇ ਕਿੰਨੇ ਦਿਨ ਰਹਿ ਗਏ ਜਿਹਦੇ?
ਠੀਕ ਆ
ਸੂਈ ਸਵਾਈ ਹੈ,
ਅਜੇ ਸੂਈ ਵੀ ਹੈ।
ਬਈ, ਤੇ ਦੁੱਧ ਕਿੰਨਾ ਬਈ ਹੋਣਾ ਥੱਲੇ?
ਸੂਈ ਹੈ, ਮਗਰ ਕੱਟਾ ਹੈ।
ਮਗਰ ਕੀ ਹੈ ਜੀ ਇਹਦੇ? ਮਾੜਾ ਦਿਖਾਓ, ਬੱਚਾ ਦਿਖਾਓ ਫਿਰ ਗਾਂਹ ਕਰਕੇ।
ਠੀਕ ਆ, ਤੇ ਹੁਣ ਕਿੰਨੇ ਦਿਨ ਹੋਏ ਤੇ ਆਇਆ ਸੂਈ ਨੂੰ? ਤਿੰਨ ਚਾਰ ਦਿਨ ਇਹਦੇ।
ਮਗਰ ਕੱਟਾ ਜੀ, ਪਹਿਲਾ ਸੂਆ ਹੈਗਾ, ਬਾਰਾਂ ਤੇਰਾਂ ਲੀਟਰ ਦੁੱਧ ਹੈਗਾ ਗਾ ਤੇ ਚੰਗੀ ਨਸਲ ਦੀ ਮੱਝ ਹੈ ਜੀ।
ਬਾਕੀ ਤੁਸੀਂ ਬੋਡੀ ਸਟਰਕਚਰ ਦੇਖੋ। ਤੇ ਮਗਰ ਕੀ ਆ ਇਹਦੇ? ਤੇ ਥਣ ਥੁਣ ਪੂਰਾ ਚੰਗਾ ਲੱਗਿਆ ਹੋਇਆ ਹੈਗਾ।
ਇਹਦੀ ਮਾਂ ਦੇ ਥੱਲੇ ਵੀ ਪੰਦਰਾਂ ਸੋਲਾਂ ਲੀਟਰ ਦੁੱਧ ਅੰਕਲ ਹੋਰੀ ਦੱਸ ਰਹੇ ਨੇ ਵੀ ਸੀਗਾ।
ਤੇ ਦਸ ਲੀਟਰ ਦੁੱਧ ਤਿਆਰ ਆ। ਤੇ ਆਪਾਂ ਇਹਦਾ ਰੇਟ ਕੀ ਕਰਦੇ ਆ ਬਈ? ਜਾਇਜ਼ ਜਾਇਜ਼ ਲੈਣ ਦਾ ਲੈਣ ਵਾਲਾ।
ਤੇ ਬਹੁਤ ਸੋਹਣੀ ਤੰਦਰੁਸਤ ਮੱਝ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਆ ਬਈ, ਤੇ ਆਪਣਾ ਕੰਟੈਕਟ ਨੰਬਰ ਦੱਸਿਓ। ਹਾਂ ਹਾਂ ਠੀਕ ਆ ਬਈ, ਧੰਨਵਾਦ।
ਤੇ ਆਹ ਵੀ ਮੱਝ ਆਪਣੀ ਅੰਕਲ ਜੀ?
ਗੱਲੂ ਪਿੱਛੇ ਕਰ ਦੇ।
ਬਸ ਉਹਦੀ ਵੀ ਬਣਾਉਣੀ ਆ।
ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਦੇਊਗੀ।
ਅੱਛਾ ਜੀ, ਇਹ ਸੂਈ ਹੋਈ ਹੈ ਜੀ,
ਹਾਂਜੀ ਹਾਂਜੀ, ਸੂਈ ਸਵਾਈ ਦੂਜਾ
ਸਕੂਲ ਨਹੀਂ ਗਿਆ ਓਏ ਅੱਜ, ਕਦੋਂ ਛੁੱਟੀ ਆ ਓਏ?
ਦੂਜਾ ਸੂਆ ਜੀ। ਤੇ ਕਿੰਨੇ ਦਿਨ ਹੋਏ ਜੀ ਸੂਈ ਨੂੰ?
ਸੰਡੇ ਕਾਹਨੂੰ ਆ, ਸਾਡਾ ਸੰਡੇ ਨਹੀਂ ਲੱਗਦਾ ਹੁੰਦਾ ਸੀਗਾ।
ਸੂਈ ਨੂੰ ਅੱਜ ਪੰਜ ਦਿਨ ਹੋ ਗਏ।
ਪੰਜ ਦਿਨ ਹੋਏ ਆ ਜੀ ਸੂਈ ਨੂੰ।
ਹੈਂ,
ਤੇ ਦੁੱਧ ਜੀ
ਪੰਦਰਾਂ ਦੁੱਧ ਹੁਣ ਬਾਰਾਂ ਤੇਰਾਂ ਕਿਲੋ ਤਿਆਰ ਆ, ਪੰਦਰਾਂ ਕਿਲੋ ਦੇਊ।
ਰਾਤ ਨਾ ਇੱਕ ਟੀਕੇ ਬਾਰੇ ਪੜ੍ਹਨਾ ਆਪਾਂ, ਰਾਤ ਇੱਕ ਟੀਕੇ ਬਾਰੇ ਜਾਣਕਾਰੀ ਕਰਨੀ ਹੈ।
ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਹੈ ਜੀ, ਪੰਦਰਾਂ ਲੀਟਰ ਤੱਕ ਦੁੱਧ ਇਹਦੀ ਜਾਊਗਾ।
ਰਾਤ ਮੈਂ ਇੱਕ ਵੀਡੀਓ ਦੇਖੀ ਜਾਂਦਾ ਸੀਗਾ ਤੇ ਉਹਦੇ ਬਾਰੇ ਆਪਾਂ ਨਾ ਦੇਖਣਾ ਨਾ ਨਾ
ਤੇ ਅੰਕਲ ਜੀ ਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈ ਇੱਕ ਲੱਖ ਦਸ ਹਜ਼ਾਰ,
ਜੇ ਤੁਰਤ ਪੈਰ ਥਣ ਚੜਦਾ ਹੋਵੇ ਤੇ ਲੱਗਦਾ ਕੋਈ ਡਾਕਟਰ ਵਰਤੀ ਜਾਂਦਾ ਸੀਗਾ।
ਇੱਕ ਲੱਖ ਦਸ ਹਜ਼ਾਰ ਰੁਪਈਆ। ਤੇ ਜਿਹੜੀ ਆਪਣੀ ਦੂਜੀ ਝੋਟੀ ਸੀ ਜੀ?
ਪਹਿਲਾਂ ਤਾਂ ਟੀਕੇ ਹੀ ਮਤਲਬ ਐ
ਉਹਦੀ ਡਿਮਾਂਡ ਹੈ ਪਚਾਨਵੇਂ ਹਜ਼ਾਰ।
ਪਚਾਨਵੇਂ।
ਇਹ ਤਾਂ ਝੋਟੀ ਹੈ ਯਾਰ।
ਦੇਖੋ ਜੀ, ਬਹੁਤ ਸੋਹਣੀਆਂ ਮੱਝਾਂ ਨੇ, ਰੇਟ ਵੀ ਜਾਇਜ਼ ਅੰਕਲ ਦੇ। ਬਾਕੀ ਮੌਕੇ ਤੇ ਜਿਹੜਾ ਸੌਦਾ ਹੁੰਦਾ ਜੀ, ਉਹ ਆਪਣਾ ਮੌਕੇ ਤੇ ਹੁੰਦਾ।
ਮੋੜ ਲਈ
ਤੇ ਬਹੁਤ ਤੰਦਰੁਸਤ ਮੱਝਾਂ ਨੇ, ਜੈਡ ਬਲੈਕ ਮੱਝਾਂ ਨੇ ਸਾਰੀਆਂ। ਇਹਦੇ ਥੱਲੇ ਬੱਚਾ ਕੀ ਹੈ ਜੀ?
ਇਹਨੂੰ ਬੰਨ ਹੀ ਲੈ ਯਾਰ, ਪਿੱਛੇ ਖੜ ਕੇ ਕਰ ਲਈ ਗੱਲ
ਇਹਦੇ ਮਗਰ ਵੀ ਕੱਟਾ ਹੈਗਾ। ਤੇ ਅੰਕਲ ਜੀ ਆ ਇਹਦੇ ਬਾਰੇ ਵੀ ਦੱਸੋ ਜੀ ਹੁਣ।
ਇਹ ਸੂਣ ਵਾਲੀ ਹੈ, ਇਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਣਾ।
ਆ ਜਾਓ ਅੱਗੇ ਆ ਜਾਓ। ਇਹ ਮੱਝ ਸੂਣ ਵਾਲੀ ਹੈਗੀ ਤੇ ਕਿੰਨਵੇਂ ਸੂਏ ਹੋਊਗੀ?
ਹਾਂਜੀ, ਤੀਜੇ ਸੂਏ ਸੂਗੀ।
ਸਤਾਰਾਂ ਅਠਾਰਾਂ ਲੀਟਰ ਦੁੱਧ ਹੋਊਗਾ ਥੱਲੇ।
ਹਾਂ, ਜ਼ਿੰਮੇਵਾਰੀ ਤੇ ਦੇ ਦਿਆਂਗੇ।
ਠੀਕ ਹੈ।
ਇੱਕ ਨਾ ਝੋਟੀ ਦੀ ਵੀਡੀਓ ਲੈ ਕੇ
ਇਹਦਾ ਕੀ ਰੇਟ ਅੰਕਲ ਜੀ?
ਇਹਦਾ ਮੁੱਲ ਹੈ ਇੱਕ ਚਾਲੀ।
ਆਣਾ ਤੇ ਬਾਈ ਨਾਲ ਗੱਲ ਕਰਾਉਣੇ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਇੱਕ ਲੱਖ ਚਾਲੀ ਹਜ਼ਾਰ ਰੁਪਈਆ ਇਹਦਾ ਮੁੱਲ ਹੈ ਜੀ।
ਤੇ ਬਾਈ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਦਿਓ ਵੀ ਪਹਿਲੇ ਸੂਏ ਆ ਤੇ ਕਿੰਨੇ ਸਾਲ ਉਮਰ ਹੋਊ ਬਈ ਇਹਦੀ?
ਮਾੜਾ ਖੋਲ ਕੇ ਤੋੜ ਕੇ ਦਿਖਾ ਦਿਓ ਭਾਈ। ਇਹ ਬਹੁਤ ਸੋਹਣੀ ਮੱਝ ਹੈ ਜੀ, ਹੱਡ ਪੈਰ ਖੁੱਲੇ ਆ, ਚੰਗੀ ਨਸਲ ਦੀ ਮੱਝ ਹੈਗੀ।
ਸਾਢੇ ਤਿੰਨ ਸਾਲ। ਤੇ ਕਿੰਨੇ ਦਿਨ ਰਹਿੰਦੇ ਬਈ ਸੂਣ ਦੇ?
ਦੇਖੋ ਥਣਾ ਥੁਣਾ ਦੀ ਵੀ ਓਕੇ ਹੈ ਜਮਾਂ, ਪੂਰਾ ਵਧੀਆ ਲੇਵਾ ਹੈਗਾ।
ਠੀਕ ਆ ਠੀਕ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਠੰਡੀ ਸੀਲ ਚੈੱਕ ਕਰਾਂਗੇ ਮਾੜੀ ਮੋਟੀ ਹੱਥ ਲਾ ਕੇ। ਠੰਡੀ ਸੀਲ ਦੇਖੋ ਜੀ, ਪੂਰੀ ਠੰਡੀ ਸੀਲ ਹੈਗੀ।
ਆਪਾਂ ਦੇਖ ਸਕਦੇ ਹਾਂ ਚਾਲ ਮੱਝ ਦੀ, ਕੋਈ ਤਰ੍ਹਾਂ ਦਾ ਲੰਗ ਨਹੀਂ ਮਾਰਦੀ, ਪੂਰੀ ਵਧੀਆ ਤੰਦਰੁਸਤ ਮੱਝ ਹੈਗੀ।
ਠੀਕ ਹੈ, ਤੇ ਬਾਕੀ ਮੰਡੀ ਲੱਗਿਆ ਕਰਕੇ ਥੋੜਾ ਬਹੁਤ ਕਰ ਜਾਂਦਾ। ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ? ਅੱਸੀ ਹਜ਼ਾਰ ਰੁਪਏ ਕਰਦੇ ਹੋ। ਤੇ ਇਹਦੀ ਮਾਂ ਥੱਲੇ ਦੁੱਧ ਪਤਾ ਕੋਈ ਕਿੰਨਾ ਕੁ ਹੋਣਾ ਸੀਗਾ?
ਕਿਸੇ ਵੀ ਵੀਰ ਭਾਈ ਨੇ ਮੱਝਾਂ ਲੈਣੀਆਂ ਹੋਣ ਤਾਂ ਅੰਕਲ ਹੋਰਾਂ ਨਾਲ ਕੰਟੈਕਟ ਕਰ ਸਕਦੇ ਨੇ।
ਠੀਕ ਆ ਬਈ, ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਬਈ। ਠੀਕ ਆ, ਤਾਂ
ਬਹੁਤ ਵਧੀਆ ਤੇ ਚੰਗੀਆਂ ਨਸਲ ਦੀਆਂ ਮੱਝਾਂ ਨੇ।
ਚੱਲ
ਤੇ ਅੰਕਲ ਜੀ ਇੱਕ ਵਾਰੀ ਆਪਣਾ ਨੰਬਰ ਬੋਲ ਦਿਓ ਆਪਣਾ।
ਨੰਬਰ ਆਪਣਾ ਚੁਰਾਨਵੇਂ ਛੇ ਸੌ ਚੌਂਹਠ
ਸ਼ੌਂਕੀ ਡੇਅਰੀ ਫਾਰਮ
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਇਕਿਆਸੀ ਨੌ ਦਸ, ਚੁਰਾਨਵੇਂ ਛੇ ਸੌ ਚੌਂਹਠ ਇਕਿਆਸੀ ਨੌ ਦਸ।
ਬੇਕਿੰਗਾ ਸੀਗਾ। ਝੋਟੀ ਦੀ ਗਾਂ ਲੈ ਕੇ ਆਏ ਸੀ ਨਾ, ਦੋ ਝੋਟੀ ਦੇ ਇੱਕ ਮੱਝ।
ਲਓ ਜੀ, ਕਿਸੇ ਵੀ ਵੀਰ ਭਾਈ ਨੇ ਮੱਝਾਂ ਲੈਣੀਆਂ ਹੋਣ ਤਾਂ ਅੰਕਲ ਹੋਰਾਂ ਨਾਲ ਕੰਟੈਕਟ ਕਰ ਸਕਦੇ ਨੇ।
ਬਾਵਾ ਫੋਨ ਆ ਗਏ ਸੀਗੇ।
ਬਹੁਤ ਬਹੁਤ ਧੰਨਵਾਦ ਜੀ।